ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ BARKAT ਵੀਡੀਓ ਬਾਰੇ। ਪ੍ਰੀਤ ਦੀ ਮੰਮੀ ਦਾ ਪ੍ਰੀਤ ਨੂੰ ਫੋਨ ਆਉਂਦਾ ਹੈ ਤੇ ਉਹ ਸਾਰੀ ਗੱਲ ਦੱਸਦੀ ਹੈ ਕਿ ਉਸਨੇ ਉਸਦੇ ਪਰਸ ਵਿੱਚ ਚਾਰ ਹਜ਼ਾਰ ਰੁਪਏ ਪਾਏ ਸੀ ਤੇ ਪ੍ਰੀਤ ਆਪਣੀ ਮੰਮੀ ਨਾਲ ਬਹੁਤ ਗੁੱਸਾ ਹੁੰਦੀ ਹੈ ਤੇ ਉਹ ਕਹਿੰਦੀ ਆ ਕਿ ਤੁਸੀਂ ਇਵੇਂ ਚੋਰੀ ਮੇਰੇ ਮੈਨੂੰ ਪੈਸੇ ਨਾ ਦਿਆ ਕਰੋ, ਜੋ ਕੁਛ ਦੇਣਾ ਹੁੰਦਾ ਘਰ ਦੇ ਸਾਹਮਣੇ ਦਿਆ ਕਰੋ, ਆਹ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਤੇ ਪ੍ਰੀਤ ਦੀ ਮੰਮੀ ਪ੍ਰੀਤ ਨੂੰ ਕਹਿੰਦੀ, ਇੱਕ ਤਾਂ ਮੈਂ ਤੇਰੀ ਹੈਲਪ ਕੀਤੀ, ਉੱਤੋਂ ਤੂੰ ਮੈਨੂੰ ਹੀ ਬੋਲੀ ਜਾਂਦੀ ਆ। ਪ੍ਰੀਤ ਕਹਿੰਦੀ, ਆਹ ਗੱਲ ਨਹੀਂ ਹੁੰਦੀ, ਜੋ ਕੁਛ ਵੀ ਦੇਣਾ ਘਰਦਿਆਂ ਦੇ ਸਾਹਮਣੇ ਦਿਆ ਕਰੋ, ਆਹ ਮੈਨੂੰ ਚੰਗਾ ਨਹੀਂ ਲੱਗਦਾ। ਉਸ ਤੋਂ ਬਾਅਦ ਪ੍ਰੀਤ ਸੋਚਦੀ ਆ ਕਿ ਉਹ ਜੋ ਮੰਮੀ ਨੇ ਪੈਸੇ ਮੇਰੇ ਪਰਸ ਵਿੱਚ ਪਾਏ ਸੀ, ਉਹ ਆਖਿਰਕਾਰ ਪੈਸੇ ਗਏ ਕਿੱਥੇ? ਉਹ ਬਹੁਤ ਪਰੇਸ਼ਾਨ ਹੁੰਦੀ ਆ ਅਤੇ ਉਸ ਦਾ ਸ਼ੱਕ ਆਪਣੀ ਸੱਸ 'ਤੇ ਜਾਂਦਾ ਹੈ ਕਿ ਸਾਰੇ ਪੈਸੇ ਸੱਸ ਨੇ ਹੀ ਕੱਢੇ ਹੋਣੇ ਆ ਉਸ ਉਸ ਤੋਂ ਚੋਰੀ। ਪਰ ਥੋੜ੍ਹਾ ਬਹੁਤ ਸ਼ੱਕ ਉਹਨੂੰ ਵਿੱਕੀ 'ਤੇ ਵੀ ਜਾਂਦਾ ਹੈ ਕਿ ਵਿੱਕੀ ਨੇ ਹੀ ਪੈਸੇ ਕੱਢੇ ਹੋਣੇ ਆ। ਜਦੋਂ ਵਿੱਕੀ ਤੋਂ ਨੂੰ ਪੁੱਛਦੀ ਆ ਤਾਂ ਵਿੱਕੀ ਮੰਨ ਜਾਂਦਾ ਕਿ ਪੈਸੇ ਮੈਂ ਹੀ ਕੱਢੇ ਆ, ਪਰ ਉਹ ਆ ਨਾਲ ਆ ਵੀ ਕਹਿੰਦਾ ਕਿ ਮੈਨੂੰ ਲੱਗਿਆ ਕਿ ਆਹ ਪਰਸ ਮੰਮੀ ਦਾ ਹੈ ਅਤੇ ਤਾਂ ਕਰਕੇ ਮੈਂ ਉਹਦੇ ਵਿੱਚੋਂ ਪੈਸੇ ਲਏ ਸੀ, ਜੇ ਮੈਨੂੰ ਪਤਾ ਹੁੰਦਾ ਆਹ ਪਰਸ ਤੁਹਾਡਾ ਹੈ ਤਾਂ ਮੈਂ ਪੈਸੇ ਨਹੀਂ ਸੀ ਲੈਣੇ। ਤਾਂ ਪ੍ਰੀਤ ਸੋਚਾਂ ਵਿੱਚ ਪੈ ਜਾਂਦੀ ਹੈ ਕਿ ਹੁਣ ਬਰੀ ਵਿੱਕੀ ਝੂਠਾ ਹੈ ਕਿ ਸੱਚਾ ਹੈ। ਅਤੇ ਵਿੱਕੀ ਦੀ ਮੰਮੀ ਵੀ ਵਿੱਕੀ ਨੂੰ ਬੋਲਦੀ ਆ ਕਿ ਤੂੰ ਆਹ ਕੰਮ ਨਾ ਕਰਿਆ ਕਰ, ਪ੍ਰੀਤ ਮੇਰੇ ਦਾ ਨਾਲ ਗੁੱਸਾ ਹੋ ਰਹੀ ਆ ਕਿ ਆਹ ਪੈਸੇ ਮੈਂ ਕੱਢੇ ਨੇ। ਪਰ ਵਿੱਕੀ ਆਪਣੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ ਅਤੇ ਉਹ ਕਹਿੰਦਾ ਹੈ ਕਿ ਮੈਂ ਤਾਂ ਗਲਤੀ ਨਾਲ ਹੀ ਹੀ ਗਲਤੀ ਨਾਲ ਹੀ ਪੈਸੇ ਕੱਢੇ ਨੇ, ਜੇ ਮੈਨੂੰ ਪਤਾ ਹੁੰਦਾ ਪਰਸ ਪ੍ਰੀਤ ਦਾ ਹੈ ਤਾਂ ਮੈਂ ਪੁੱਛ ਕੇ ਲੈ ਲੈਂਦਾ। ਪਰ ਬਹੁਤ ਚਲਾਕੀ ਨਾਲ ਵਿੱਕੀ ਇਸ 'ਚੋਂ ਵੀ ਬਚ ਜਾਂਦਾ ਹੈ ਅਤੇ ਫਿਰ ਵੀ ਉਹਦੀ ਮੰਮੀ ਉਸਨੂੰ ਸਮਝਾਉਂਦੀ ਹੈ ਕਿ ਆਹ ਕੰਮ ਨਾ ਕਰਿਆ ਕਰ, ਜੇ ਤੈਨੂੰ ਲੋੜ ਸੀ ਤੂੰ ਪੁੱਛ ਕੇ ਲੈ ਲੈਣੇ ਸੀਗੇ। ਪਰ ਵਿੱਕੀ ਬਹੁਤ ਚਲਾਕ ਆ ਅਤੇ ਉਹ ਹਰ ਵਾਰ ਆਪਣੀ ਚਲਾਕੀ ਨਾਲ ਬਚ ਜਾਂਦਾ ਹੈ। ਅਤੇ ਅੱਗ ਅੱਗੇ ਆਪਾਂ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾ ਸਬਸਕ੍ਰਾਈਬ ਕਰਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ।